ਚੁਗਲਖੋਰ ਬੰਦੇ ਦਾ ਕੰਮ ਚੁਗਲੀ ਕਰਨਾ ਤੇ ਰਿਸ਼ਤਿਆਂ ਦੇ ਵਿੱਚ ਦਰਾਰਾਂ ਪੈਦਾ ਕਰਨਾ ਹੁੰਦਾ ਹੈ। ਪਰ ਚੁਗਲਖੋਰ ਬੰਦੇ ਦੀ ਸਮਾਜ ਵਿੱਚ ਇੱਜ਼ਤ ਕੋਈ ਨਹੀਂ ਹੁੰਦੀ, ਉਹਨੂੰ ਪਸੰਦ ਕੋਈ ਨਹੀਂ ਕਰਦਾ। ਇਸੇ ਤਰ੍ਹਾਂ ਦੀ ਕਵਿਤਾ ਕੁਲਵਿੰਦਰ ਸਿੱਧੂ ਕਾਮੇਕੇ ਜੀ ਨੇ ਲਿਖੀ ਹੈ, ਆਪ ਜੀ ਦੇ ਰੂਬਰੂ ਲੈ ਕੇ ਹਾਜ਼ਰ ਹਾਂ। ਕੰਮ ਚੁਗਲ ਦਾ ਚੁਗਲੀ ਕਰਨਾ ਕਰਕੇ ਹੋ ਜੇ ਪਾਸੇ, ਅੰਮਾ ਜਾਏ ਵੈਰੀ ਬਣਦੇ ਕੱਢੀ ਫਿਰਨ ਗੰਡਾਸੇ। ਅੰਮਾ ਜਾਏ ਵੈਰੀ ਬਣਦੇ ਕੱਢੀ ਫਿਰਨ ਗੰਡਾਸੇ। ਕੰਮ ਚੁਗਲ ਦਾ ਚੁਗਲੀ ਕਰਨਾ ਕਰਕੇ ਲਵੇ ਸਵਾਦ, ਨਾ ਸਿਆਣਿਆਂ ਤੋਂ ਸੁਲਝੇ ਐਸਾ ਛਿੜੇ ਵਿਵਾਦ। ਕੰਮ ਚੁਗਲ ਦਾ ਚੁਗਲੀ ਕਰਨਾ ਕਰਕੇ ਹੋ ਜੇ ਤਿੱਤਰ, ਕੰਮ ਚੁਗਲ ਦਾ ਚੁਗਲੀ ਕਰਨਾ ਕਰਕੇ ਹੋ ਜੇ ਤਿੱਤਰ, ਦੂਰੋਂ ਦੂਰੀ ਹੋ ਜਾਂਦੇ ਨੇ ਪੱਕੇ ਬੇਲੀ ਮਿੱਤਰ। ਕੰਮ ਚੁਗਲ ਦਾ ਚੁਗਲੀ ਕਰਨਾ ਕਰਕੇ ਜਾਵੇ ਮੁੱਕਰ, ਚੁਗਲੀ ਸਿਰ ਤੇ ਕਈਆਂ ਦਾ ਚੱਲਦਾ ਰੋਟੀ ਟੁੱਕਰ। ਕੰਮ ਚੁਗਲ ਦਾ ਚੁਗਲੀ ਕਰਨਾ ਕਰਕੇ ਕੱਢ ਜੇ ਵੈਰ, ਜ਼ਹਿਰ ਮਨਾਂ ਵਿੱਚ ਫੈਲਦਾ ਆਪਣੇ ਬਣਦੇ ਗੈਰ। ਜ਼ਹਿਰ ਮਨਾਂ ਵਿੱਚ ਫੈਲਦਾ ਆਪਣੇ ਬਣਦੇ ਗੈਰ। ਕੰਮ ਚੁਗਲ ਦਾ ਚੁਗਲੀ ਕਰਨਾ ਕਰਕੇ ਹੋ ਜੇ ਚੁੱਪ, ਹਰੇ ਹੋਣ ਨਾ ਫੇਰ ਦੁਬਾਰਾ ਚੁਗਲ ਦੇ ਚੱਟੇ ਰੁੱਖ। ਕੰਮ ਚੁਗਲ ਦਾ ਚੁਗਲੀ ਕਰਨਾ ਕਰਕੇ ਤੁਰ ਜੇ ਵਾਂਢੇ, ਵਿਹੜਿਆਂ ਦੇ ਵਿੱਚ ਉਸਰਨ ਕੰਧਾਂ ਵੰਡੇ ਜਾਂਦੇ ਭਾਂਡੇ। ਵਿਹੜਿਆਂ ਦੇ ਵਿੱਚ ਉਸਰਨ ਕੰਧਾਂ ਵੰਡੇ ਜਾਂਦੇ ਭਾਂਡੇ। ਕੰਮ ਚੁਗਲ ਦਾ ਚੁਗਲੀ ਕਰਨਾ ਕਰਕੇ ਕਰੇ ਕਿਨਾਰਾ, ਨਹੀਂ ਕੁਲਵਿੰਦਰਾ ਇਕੱਠਾ ਹੁੰਦਾ ਚੁਗਲੀ ਦਾ ਖਲਾਰਾ। ਨਹੀਂ ਕੁਲਵਿੰਦਰਾ ਇਕੱਠਾ ਹੁੰਦਾ ਚੁਗਲੀ ਦਾ ਖਲਾਰਾ। Thank you so much.